Hello guys.
ਨੀ ਗੱਭਰੂ ਦੇ ਪਿੰਡੇ ਵਿੱਚੋਂ ਸੇਕ ਨਿਕਲੇ। ਤੇਰੇ ਬਾਰੇ ਨੈਗੇਟਿਵ ਬੋਲਦੇ ਸੀ ਜੋ।
ਆਪਾਂ ਗੱਲ ਕਰ ਰਹੇ ਹਾਂ ਖੱਚ ਜਨਾਨੀ ਦੀ। ਕੱਲ ਇਹਨੇ ਲਾਈਵ ਹੋ ਕੇ ਜਿੰਨੀ ਵੀ ਇਹਨੇ ਕੱਲ ਬਕਵਾਸ ਕੀਤੀ ਹੈ।
ਆ ਦੇਖ ਓਏ ਸੱਜਣਾ, ਤੇਰੇ ਚਾਰ ਕੁ ਦਿਨਾਂ ਦੇ ਮਜ਼ਾਕ ਨੇ ਸਾਡਾ ਕੀ ਹਾਲ ਕਰਤਾ ਓਏ।
ਐਨਾ ਪਿਆਰ ਤੇਰਾ ਮੇਰਾ।
ਆਹੋ, ਹੈਪੀ ਬਰਥਡੇ।
ਦਾ ਜਨਮ ਦਿਨ ਹੈ, ਜਨਮ ਦਿਨ ਨੂੰ ਭੈਣ ਚੋਦਾ ਤੂੰ ਭਗਤ ਸਿੰਘ ਭਗਤ ਸਿੰਘ ਜੰਮਿਆ ਸੀਗਾ ਕਹਾ ਇਹ ਤਾਂ ਭੈਣ ਚੋਦਾ ਇੱਥੇ ਪਟਿਆਲੇ 'ਚ ਗੰਦ ਪਾਉਂਦਾ ਫਿਰਦਾ ਰਹਿਣਾ, ਕਿਤੇ ਗੱਡੀ ਲੈ ਕੇ, ਕਿਤੇ ਮੋਟਰਸਾਈਕਲ ਲੈ ਕੇ।
ਪੰਜਾਂ ਮਿੰਟਾਂ ਦਸਾਂ ਦੇ ਵਿੱਚ ਇਹ ਖਿਡਾਰਨਾਂ ਕੱਪੜੇ ਉਤਾਰ ਕੇ ਗਰਾਊਂਡ ਦੇ ਵਿੱਚ ਪਹੁੰਚ ਜਾਣਗੀਆਂ।
ਸਵਾਗਤ ਕਰਦੇ ਹਾਂ ਮਿੱਤਰ ਪਿਆਰਿਓ ਤੁਹਾਡਾ ਇੱਕ ਹੋਰ ਨਵੇਂ ਵੀਡੀਓ ਦੇ ਵਿੱਚ। ਆਪਣੇ ਦੂਸਰੇ ਚੈਨਲ ਤੇ ਨਵੀਂ ਵੀਡੀਓ ਆ ਚੁੱਕੀ ਹੈ। ਜਿਹੜੇ ਕਹਿੰਦੇ ਸੀ ਲੰਬੀ ਵੀਡੀਓ ਲੈ ਕੇ ਆਇਆ ਕਰ, ਆਪਣੇ ਦੂਸਰੇ ਚੈਨਲ ਤੇ ਲੰਬੀਆਂ ਵੀਡੀਓਜ਼ ਹੀ ਆਇਆ ਕਰਨਗੀਆਂ। ਬਾਕੀ ਲਾਈਕ ਕਮੈਂਟ ਕਰਕੇ ਦੱਸ ਦਿਓ ਵੀਡੀਓ ਕਿੱਦਾਂ ਦੀ ਲੱਗੀ।
ਹੈਪੀ ਬਰਥਡੇ। ਸੱਦ ਲਈਆਂ ਸਾਰੀਆਂ ਯਾਰਾਂ ਨੇ ਪਾਰਟੀ, ਵਿਆਹੀਆਂ ਕਰ ਕੁਵਾਰੀਆਂ। Happy birthday. ਤੇਰਾ ਸੋਹਣੀਏ ਬਰਥਡੇ ਆ।
ਪਹਿਲਾਂ ਤਾਂ ਜਿਹੜੀ ਚੀਕ ਕੇ ਜੇ ਕਹਿੰਦੀ ਹੈ ਨਾ ਹੈਪੀ ਬਰਥਡੇ, ਮੈਂ ਇਹਨੂੰ ਪੁੱਛਣਾ ਤੂੰ ਨਾ ਕਿਸੇ ਨੇ ਫਸਾਤਾ ਗੂਠਾ ਟਾਕੀ ਚ।
ਗੈਪ ਘੱਟ ਦਿਆ ਕਰ।
ਨਾਲੇ ਹੁਣ ਇਹ ਗੁੱਡੀ ਦਾ ਬਰਥਡੇ ਆ, ਮੈਨੂੰ ਲੱਗਦਾ ਰਾਤ ਨੂੰ ਸਹੇਲੀਆਂ ਚਾਹੇ ਆਉਣ ਚਾਹੇ ਨਾ ਆਉਣ, ਪਰ ਸਹੇਲੀ ਜ਼ਰੂਰ ਆਉਣਗੇ। ਓਨੀ ਇਹਦੀਆਂ ਸਹੇਲੀਆਂ ਨਹੀਂ ਹੋਣੀਆਂ ਜਿੰਨੇ ਇਹ ਸਹੇਲੇ ਬਣਾਈ ਫਿਰਦੀ ਹੋਣੀ ਆ। ਨਾਲੇ ਕਿਤੇ ਇਹ ਵੀਡੀਓ ਉਦੋਂ ਦੀ ਤਾਂ ਨਹੀਂ ਜਦੋਂ ਇਹ ਕਹਿੰਦੀ ਸੀ ਵੀ ਕੇਕ ਤੇ ਲਾ ਕੇ ਪਾ ਕੇ।
ਓਏ excuse me please, stop it.
ਬਸ ਜਬ ਕਰਤੀ ਹੋਈ ਫੁੱਦੂ ਗੱਲ ਤੋਂ ਉਹਨੂੰ ਲੱਗਿਆ ਵੀ ਇੱਥੇ ਗਲਤ ਕਹਿ ਰਹੇ ਹਾਂ ਮੈਂ। ਉਹ ਨਹੀਂ ਬਸ ਜਬ ਇੱਥੇ ਮੈਂ ਬਿਲਕੁਲ ਗਲਤ ਨਹੀਂ ਕਿਹਾ। ਮੇਰੇ ਕਹਿਣ ਦਾ ਮਤਲਬ ਇਹ ਸੀ ਵੀ ਕੇਕ ਤੂੰ ਤੇ ਤੇ
ਇੱਕ ਮਿੰਟ ਜੀ, ਹਰਾਮਜ਼ਾਦੇ ਤੂੰ।
ਉਹ ਉਹ ਬਸ ਸਭ ਐਤਕੀ ਸੱਚੀ ਰੋਂਗ ਹੋ ਗਿਆ। ਮੇਰੇ ਕਹਿਣ ਦਾ ਮਤਲਬ ਇਹ ਸੀ ਵੀ ਕੇਕ ਚਾਕੂ ਤੇ ਲਾ ਕੇ ਕੌਲੀਆਂ ਚ ਪਾ ਕੇ ਖਾਣਗੀਆਂ। ਨਾਲੇ ਸਾਲੇ ਫੀਲਿੰਗ ਤਾਂ ਐ ਚੱਕੀ ਫਿਰਦੇ ਨੇ ਜਿਵੇਂ ਕਟਰੀਨਾ ਕੈਫ ਦਾ ਹੈਪੀ ਬਰਥਡੇ ਹੁੰਦਾ। ਇਹ ਲਿਬੜੀ ਜੀ ਅੱਜ ਬਰਥਡੇ ਦੀ ਖੁਸ਼ੀ 'ਚ ਕਈਆਂ ਤੋਂ ਲੱਤਾਂ ਚਕਵਾਊਗੀ।
ਓਏ excuse me please, stop.
ਉਹ ਬਾਸੀ ਸਾਹਿਬ ਡੀਜੇ ਤੇ ਡੀਜੇ ਤੇ ਭੰਗੜੇ ਪੈਣਗੇ। ਤੇਰੀਆਂ ਸਹੇਲੀਆਂ ਘੋੜੀਆਂ ਬਣਾ ਲਈਆਂ ਸਾਰੀਆਂ, ਵੱਡੇ ਵੱਡੇ ਖੂਹਾਂ ਵਿੱਚ ਲਈਆਂ ਡੁੱਬ ਡੁੱਬ ਤਾਰੀਆਂ।
ਐਨਾ ਪਿਆਰ ਤੇਰਾ ਮੇਰਾ।
ਹਾਏ ਅੱਜ ਦੀ ਤਰੀਕ ਚ ਕਿੰਨਾ ਰਾਣੀ ਜਿੰਦਾ ਦਾ ਸੀ, ਹਾਏ ਨੀ ਰਾਜੇ ਰਣਜੀਤ ਚ ਉਹੀ ਤੇਰੇ ਨਾਲ ਸਾਂਝ ਜਿਹੜੀ ਚੰਨ ਤੇ ਚਕੋਰ ਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲੋ।
ਇਹ ਪ੍ਰਜਾਤੀ ਵੀ ਸਾਡੇ ਪੰਜਾਬ 'ਚ ਅੱਜ ਕੱਲ੍ਹ ਦਿਨ ਬਰ ਦਿਨ ਵੱਧ ਰਹੀ ਆ। ਇਹਨਾਂ ਨੇ ਠੇਕਾ ਲਿਆ ਹੋਇਆ ਵੀ ਗਾਣੇ ਦੀ ਚੰਗੀ ਤਰ੍ਹਾਂ ਭੈਣ ਕੱਢਣੀ ਆ। ਜਦੋਂ ਕਿਤੇ ਮੇਰੇ ਵਰਗੇ ਨੂੰ ਕੋਈ ਮਾੜਾ ਜਿਹਾ ਗਾਣਾ ਪਸੰਦ ਆਉਣ ਲੱਗਦਾ ਗਾ ਨਾ, ਫੇਰ ਸਾਲੇ ਉਹੀ ਗਾਣੇ ਤੇ ਇਹ ਰੀਲ ਬਣਾ ਕੇ ਪਾ ਦੇਣਗੇ। ਬਸ ਜਦੋਂ ਹੀ ਇਹਨਾਂ ਦੀ ਰੀਲ ਕੰਨੀਂ ਪੈਂਦੀ ਆ ਨਾ, ਇਹ ਸਾਰੇ ਗਾਣੇ ਦੀ ਕੁੱਲ ਮਿਲਾ ਕੇ ਰੱਖ ਦਿੰਦੇ ਨੇ। ਭਰਾ ਮੇਰਿਆ, ਤੂੰ ਲੱਤਾਂ ਹੋਰ ਲੰਬੀਆਂ ਕਰ ਲਾ, ਪਰ ਮਿਊਜ਼ਿਕ ਇੰਡਸਟਰੀ ਚੋਂ ਆਪਦੇ ਪੈਰ ਪਿੱਛੇ ਹੀ ਰੱਖ ਯਾਰ। ਇੱਕ ਗੁਲਾਬ ਸਿੱਧੂ ਤੋਂ ਲਿਖਤੀ ਰੂਪ ਚ ਮਾਫੀ ਮੰਗ ਲਾ। ਨਾਲੇ ਹੁਣ ਭੈਣ ਦੇ ਯਾਰਾ ਰਾਤ ਬਹੁਤ ਹੋ ਚੁੱਕੀ ਆ, ਤੂੰ ਸੌਂ ਜਾ ਮੇਰਾ ਵੀਰ। ਕਿਉਂ ਤੂੰ ਮੱਛਰਾਂ ਦੀ ਬੁੰਦ ਲੈਣੀ ਕੀਤੀ ਆ? ਉਹ ਵੀ ਸਾਲੇ ਸੋਚੀ ਪਏ ਹੋਣਗੇ ਵੀ ਸਾਡੇ ਤੋਂ ਵੱਡਾ ਵੀ ਕੋਈ ਕਲਾਕਾਰ ਆ ਗਿਆ। ਨਾਲੇ ਇੱਕ ਗੱਲ ਹੋਰ, ਗਲਾ ਤੇਰਾ ਸਰਵਿਸ ਭਾਲਦਾ, ਤੂੰ ਦੋ ਹਜ਼ਾਰ ਅੱਸੀ ਨੱਬੇ ਤੱਕ ਰਿਆਜ਼ ਕਰ, ਫੇਰ ਸ਼ਾਇਦ ਕੁਛ ਗੱਲ ਬਣ ਜਾਵੇ। ਇੱਕ ਪਾਸੇ ਤਾਂ ਗੁਲਾਬ ਸਿੱਧੂ ਆ, ਇੱਕ ਪਾਸੇ ਇਹ ਆ ਗੇਂਦਾ ਸਿੱਧੂ, ਜਿਹੜਾ ਸੋਨੂ ਸੀਤੋ ਵਾਲਿਆਂ ਵਾਂਗੂ ਰੂਹ ਕੰਬਾਊ ਸੁਰ ਲਾਉਂਦਾ।
ਤੂੰ ਤਾਂ ਥੱਲੇ ਆ ਜਾ ਗੋਰੀਏ, ਤੈਨੂੰ ਤਲੀਆਂ ਤੇ ਚੋਗ ਚ ਗਾਵਾਂ।
ਭੈਣ ਦੀ ਲੰਨ ਨੈਣਾ।
ਤੁਹਾਡਾ ਬੇੜਾ ਗਰਕ ਹੀ ਹੋ ਜੇ ਤੁਹਾਡਾ।
ਆ ਦੇਖ ਓਏ ਸੱਜਣਾ, ਤੇਰੇ ਚਾਰ ਕੁ ਦਿਨਾਂ ਦੇ ਮਜ਼ਾਕ ਨੇ ਸਾਡਾ ਕੀ ਹਾਲ ਕਰਤਾ ਓਏ। ਆਏ ਓਏ।
ਇਹ ਸੱਜਣਾ ਦਾ ਕਮਾਲ ਘੱਟ ਤੇ ਮੈਨੂੰ ਰਾਤਾਂ ਦੀ ਮਿਹਨਤ ਵੱਧ ਲੱਗਦੀ ਆ। ਮੈਨੂੰ ਲੱਗਦਾ ਭੈਣ ਦਾ ਯਾਰ ਰਾਤ ਨੂੰ ਤਾਰਾ ਵੱਢਣ ਗਿਆ ਹੋਣਾ, ਲੋਕਾਂ ਦੇ ਡਿੱਕੇ ਚੜ ਗਿਆ ਹੋਣਾ। ਬਸ ਫਿਰ ਲੋਕਾਂ ਨੇ ਕੁੱਟ-ਕੁੱਟ ਕਰਤੀ ਲਾਲ। ਹੁਣ ਬਹਾਨਾ ਲਾਉਂਦੇ ਫਿਰਦੇ ਨੇ ਵੀ ਸੱਜਣ ਨਹੀਂ ਹੈਗੇ ਨਾਲ। ਨਾਲੇ ਤੂੰ ਤੇ ਨਾਲੇ ਉਹ ਸੱਜਣ ਕਿਸੇ ਦਿਨ ਟਾਈਮ ਕੱਟ ਕੇ ਕਿਸੇ ਤੇ ਜਾ ਕੇ ਤੂੰ ਤੇ ਤੇ ਵੱਜਣ। ਭੈਣ ਦੇ ਯਾਰ ਫਰਾਈਆਂ ਨਾਲ ਡੱਕ ਕੇ ਸੱਜਣਾ ਤੇ ਇਲਜ਼ਾਮ ਲਾਈ ਜਾਂਦੇ ਨੇ ਵੀ ਸੱਜਣ ਧੋਖਾ ਕਰਕੇ, ਸੱਜਣ ਮਜ਼ਾਕ ਕਰ ਗਏ। ਅੱਗੇ ਆਪਾਂ ਕਹਿੰਦੇ ਹੁੰਦੇ ਸੀ ਨਾ ਵੀ ਭਈਆਂ ਤੋਂ ਪੰਜਾਬ ਨੂੰ ਖਤਰਾ ਗਾ, ਮੈਨੂੰ ਲੱਗਦਾ ਸਾਲਾ ਭਈਆਂ ਤੋਂ ਵੱਧ ਇਹਨਾਂ ਤੋਂ ਖਤਰਾ ਗਾ। ਮੇਰਾ ਸਾਲਾ ਟੱਟੀ ਮੂੰਹਾਂ ਜਿਹਾ। ਨਾਲੇ ਮੈਂ ਭੈਣ ਚੋਂ ਉਹਨਾਂ ਕੁੜੀਆਂ ਤੇ ਹੈਰਾਨ ਆ ਜਿਹੜੀਆਂ ਸਾਲੀਆਂ ਇਹੋ ਜਿਹਿਆਂ ਨੂੰ ਪਸੰਦ ਕਰਦੀਆਂ ਨੇ। ਇਹਨਾਂ ਨੂੰ ਤਾਂ ਭੈਣ ਚੋਂ ਇਹਨਾਂ ਦੇ ਘਰ ਦੇ ਨਹੀਂ ਪਸੰਦ ਕਰਦੇ, ਤੁਸੀਂ ਪਤਾ ਨਹੀਂ ਇਹਨਾਂ 'ਚ ਕੀ ਦੇਖ ਲਿਆ।
ਆਪਾਂ ਗੱਲ ਕਰ ਰਹੇ ਹਾਂ ਖੱਚ ਜਨਾਨੀ ਦੀ। ਕੱਲ ਇਹਨੇ ਲਾਈਵ ਹੋ ਕੇ ਜਿੰਨੀ ਵੀ ਇਹਨੇ ਕੱਲ ਬਕਵਾਸ ਕੀਤੀ ਹੈ ਨਾ, ਇਹਦਾ ਰਿਪਲਾਈ ਜ਼ਰੂਰ ਆਊਗਾ, ਰਿਪਲਾਈ ਸੁਣ ਲਈ।
ਨਾਲੇ ਇਹਨੂੰ ਪੁੱਛੋ ਬਾਬੇ ਉਹ ਵੀ ਔਕਾਤ ਕੀ ਹੁੰਦੀ ਆ? ਔਕਾਤ ਇਹਦੀ ਆਪਦੀ ਹੈਗੀ ਆ। ਕਮੈਂਟਾਂ 'ਚ ਵੇਖੋ, ਬੰਦਿਆਂ ਨੇ ਐ ਵੀ ਲਿਖਿਆ ਹੋਇਆ ਵੀ ਆਪਦੀ ਔਕਾਤ ਵੇਖ ਤੇ ਮਹਿਕ ਦੀ ਔਕਾਤ ਵੇਖ।
ਚੱਲ ਯਾਰ ਛੱਡ ਪਰਾਂ, ਐ ਜਿਹੀਆਂ ਖੱਚਾਂ ਦੀ ਨਹੀਂ ਪਰਵਾਹ ਕਰੀਦੀ ਹੁੰਦੀ। ਸੋ ਇਹ ਤੁਸੀਂ ਲਾ ਲਓ ਖੱਚ ਜਨਾਨੀ ਨੂੰ ਆਪਾਂ ਰਿਪਲਾਈ।
ਮੈਂ ਇੱਕ ਭੈਣ ਚੋਂ ਜੈਸਮੀਨ ਸੈਂਡਲਸ ਦੇ ਚਿਤਣਾ ਦਾ ਵਾਲਾ, ਮੈਂ ਇੱਕ ਵੀ ਉਹੋ ਜਿਹੀ ਹੋਈ ਆ, ਉਹ ਵੀ ਉਹੋ ਜਿਹੀ ਹੋਈ ਆ, ਬਾਂਦਰ ਮੂੰਹੀ ਜਿਹੜੀ ਆ ਭੈਣ ਚੋਂ ਪਿੱਛੇ ਬੋਲਦੀ ਆ ਨਾ ਵੀ ਮਹਿਕ ਦੀ ਔਕਾਤ ਖਨੀ ਕੀ ਦੀ ਔਕਾਤ ਦੇਖ। ਮੈਨੂੰ ਲੱਗਦਾ ਬੰਦੂੰਗਲੀ ਸਭ ਤੋਂ ਵੱਧ ਇਹਨੇ ਵੱਡੀ ਦਿੱਤੀ ਹੋਣੀ ਆ। ਉਹ ਪਹਿਲਾਂ ਵਾਲੇ ਮੁਸਕ ਜੇ ਨੂੰ ਛੱਡਣ ਪਿੱਛੇ ਤੇ ਆਹ ਇੰਸਟਾਗ੍ਰਾਮ ਤੇ ਕੂਸੀਆਂ ਭੋਰਨ ਲਈ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਸਾਲਿਓ ਕੁਛ ਪੜ੍ਹ ਲਓ, ਲਿਖ ਲਓ, ਕੋਈ ਕੰਮ ਆਜੂ ਜ਼ਿੰਦਗੀ 'ਚ, ਕੁਛ ਸਿੱਖ ਲਓਗੇ। ਨਹੀਂ, ਔਕਾਤ ਆ ਜੀ ਸਾਡੀ, ਔਕਾਤ ਨੂੰ ਸਾਲਿਓ ਤੁਸੀਂ ਡੀਸੀ ਲੱਗ ਗਈ। ਜੈ ਜੇ ਤੁਹਾਡੇ ਮੂੰਹ ਨੇ ਮੈਨੂੰ ਲੱਗਦਾ ਅਗਲਾ ਤੁਹਾਨੂੰ ਘਰੇ ਨਾ ਵੜੇ। ਜੇ ਉਹਨਾਂ ਨੂੰ ਤੁਹਾਡੇ ਲੱਛਣਾਂ ਦਾ ਪਤਾ ਲੱਗਿਆ ਨਾ, ਤੁਹਾਨੂੰ ਤਾਂ ਗੇਟਾਂ ਤੇ ਦੇਹਲੀਆਂ ਤੇ ਨਾ ਬਹਿਣ ਦੇਵੇ।
ਬਾਰਾਂ ਵੱਜ ਗਏ। ਨਵਾਂ ਸਾਲ, ਹੈਪੀ ਨਿਊ ਇਅਰ ਕਰੋ ਫਿਰ।
ਇਹਦੀ ਇਹ ਰੀਲ ਤੇ ਆਪਾਂ ਬਾਅਦ ਚ ਆਉਂਦੇ ਹਾਂ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੋ ਹਜ਼ਾਰ ਪੱਚੀ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਸਾਲ ਮੇਰੇ ਸਾਰੇ ਮਿੱਤਰ ਪਿਆਰਿਆਂ ਦੇ ਘਰੇ, ਸਾਰੇ ਸਬਸਕ੍ਰਾਈਬਰਾਂ ਦੇ ਘਰੇ, ਜਿਹੜੇ ਵੀ ਮੈਨੂੰ ਦੇਖਦੇ ਨੇ ਨਾ, ਬਹੁਤ ਬਹੁਤ ਖੁਸ਼ੀਆਂ ਲੈ ਕੇ ਆਵੇ। ਜੋ ਜੋ ਉਹਨਾਂ ਦੇ ਸੁਪਨੇ ਨੇ ਨਾ, ਸਾਰੇ ਪੂਰੇ ਹੋ ਜਾਣ। ਬਾਕੀ ਆਪਣੀ ਵੀਡੀਓ ਦੇ ਥੱਲੇ ਇੱਕ ਕਮੈਂਟ ਵਾਲੀ ਆਪਸ਼ਨ ਆਉਂਦੀ ਹੈ, ਉੱਥੇ ਸਾਨੂੰ ਵੀ ਕਮੈਂਟ ਕਰਕੇ ਕਹਿ ਦਿਓ। ਬਾਕੀ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਸਭ ਦੇ ਪਰਿਵਾਰਾਂ ਤੇ। ਹੁਣ ਆਉਂਦੇ ਆਪਾਂ ਇਹਦੀ ਵੀਡੀਓ ਤੇ। ਚਿੱਤੜਾਂ ਦਾ ਇੱਕ ਪਾਸਾ ਐਂ ਚੱਕਦੇ ਆ ਜਿਵੇਂ ਸੋਨਮ ਬਾਜਵਾ ਤੋਂ ਬਾਅਦ ਇਹੀ ਆਉਂਦੀ ਆ। ਨਾ ਹਿੱਲਿਆ ਕਰ ਤੂੰ, ਨਾ ਹਿੱਲਿਆ ਕਰ, ਕਿਉਂ ਤੂੰ ਸਾਡੇ ਜਵਾਕਾਂ ਦੇ ਮੂਡ ਖਰਾਬ ਕਰਦੀ ਰਹਿੰਦੀ ਆ?
ਜਿਹੇ ਜੇ ਤੂੰ ਐਕਸ਼ਨ ਮਾਰਦੀਆਂ ਨਾ, ਇਹੋ ਜਿਹੇ ਤਾਂ ਉਹ ਨਹੀਂ ਮਾਰਦੀਆਂ ਜਿਹੜੀਆਂ ਕ੍ਰੋਮ ਤੇ ਆਉਂਦੀਆਂ ਨੇ। ਨਾਲੇ ਨਵਾਂ ਸਾਲ ਚੜ ਗਿਆ, ਪਰ ਇਹ ਨਵੇਂ ਸਾਲ ਤੇ ਵੀ ਭੋਰਨੋਂ ਨਹੀਂ ਹਟੀ। ਇੰਨਾ ਹੌਸਲਾ ਪਤਾ ਨਹੀਂ ਮੇਰੇ ਸਾਲਿਆਂ 'ਚ ਕਿੱਥੋਂ ਆਉਂਦਾਗਾ। ਗਰੀਬਾਂ ਦੀ ਗਿਰੀ ਦੇਵੀ, ਲੱਤਾਂ ਦੇਖੋ ਕਿੱਡੀਆਂ ਨੇ, ਤਾਂ ਹੀ ਤਾਂ ਕਦੇ ਭੱਜ ਜਾਂਦੀ ਆ, ਕਦੇ ਆ ਜਾਂਦੀ ਆ। ਬਾਕੀ ਤੁਹਾਨੂੰ ਬਹੁਤ ਬਹੁਤ ਲਾਹਨਤਾਂ, ਆਹ ਸਾਲ ਵੀ ਸਾਡਾ ਮਨੋਰੰਜਨ ਘੱਟ ਨਾ ਹੋਣ ਦਿਓ। ਤੁਸੀਂ ਚੜ੍ਹਦੇ ਤੋਂ ਚੜ੍ਹਦੇ ਫੁੱਦੂ ਕੰਮ ਕਰਨੇ ਨੇ ਤੇ ਲੋਕਾਂ ਨੇ ਚੜ੍ਹਦੀਆਂ ਤੋਂ ਚੜ੍ਹਦੀਆਂ ਤੁਹਾਨੂੰ ਗਾਲਾਂ ਕੱਢਣੀਆਂ ਨੇ। ਬਾਕੀ ਮਿੱਤਰ ਪਿਆਰੋ, ਜਿੰਨੀ ਇਹਨਾਂ ਨੂੰ ਸਪੋਰਟ ਕਰਦੇ ਹੋ, ਸਾਨੂੰ ਵੀ ਕਰਦੇ ਕਰੋ। ਟਾਰਗੇਟ ਆਪਾਂ ਦੋ ਹਜ਼ਾਰ ਲਾਈਕ ਤੇ ਤਿੰਨ ਸੌ ਕਮੈਂਟ ਦਾ ਰੱਖਿਆ ਹੋਇਆ, ਪੂਰਾ ਜ਼ਰੂਰ ਕਰ ਦਿਓ ਯਾਰ।
ਗਿਫਟ ਚ ਦਿੰਦੇ ਬੱਲੀਏ, ਸਾਡੀ ਜ਼ਿੰਦਗੀ ਅੱਠਾ ਬੱਲੀਏ, ਨੀ ਸਾਨੂੰ ਮੇਰੇ ਗੈਰ ਦੀ ਨੀ ਪਰਵਾਹ ਬੱਲੀਏ। ਸਾਡੀ ਜ਼ਿੰਦਗੀ ਅੱਠਾ ਬੱਲੀਏ, ਨੀ ਸਾਨੂੰ ਮੇਰੇ ਗੈਰ ਦੀ ਨੀ ਪਰਵਾਹ ਬੱਲੀਏ।
ਮੇਰੇ ਸਾਲਿਆਂ ਨੇ ਪੀਣੀਆਂ ਡਿਊ ਦੀਆਂ ਬੋਤਲਾਂ ਤੇ ਫੀਲਿੰਗਾਂ ਜਲਵੇ ਵਾਲੀਆਂ। ਅੱਜ ਕੱਲ੍ਹ ਤਾਂ ਭੈਣ ਚੋ ਇਹੋ ਜਿਹਾ ਕੰਜਰਪੁਣਾ ਆਮ ਹੀ ਹੋਇਆ ਪਿਆ। ਇਹ ਉਹ ਨੇ ਜਿਨ੍ਹਾਂ ਦੇ ਚਾਰ ਆਉਂਦੇ ਨੇ ਤੇ ਚਾਰ ਜਾਂਦੇ ਨੇ। ਇੱਕ ਪਾਸੇ ਭਾਈਚਾਰਾ ਹੁੰਦਾ ਤੇ ਇਹਨਾਂ ਦਾ ਮੈਨੂੰ ਲੱਗਦਾ ਭੈਣਚਾਰਾ ਹੋਣਾ। ਇਹ ਦੋਹੇ ਰਲ ਕੇ ਇੱਕ ਦੂਜੇ ਦੇ ਉਂਗਲ, ਉਹ ਬਸ ਜਾਂ ਉਹ ਗਲਤ ਹੋ ਗਿਆ, ਇਹ ਦੋਹੇ ਜਾਨੀਆਂ ਰਲ ਕੇ ਪ੍ਰੋਗਰਾਮ ਦਿਖਾਉਂਦੀਆਂ ਹੋਣਗੀਆਂ।
ਇੱਕ ਮਿੰਟ ਜੀ।
ਟਪਾ ਟਪ ਟਪਾ।
ਜਦੋਂ ਦੇ ਲੋਕ ਕੁੱਤੇ ਬੰਨਣ ਲੱਗੇ ਨੇ ਨਾ, ਉਦੋਂ ਦੀਆਂ ਇਹੋ ਜਿਹੀਆਂ ਕਈ ਖੁੱਲ ਗਈਆਂ। ਬਸ ਇਹਨਾਂ ਨੂੰ ਹੋਰ ਕਾਸੇ ਦੀ ਨੀ, ਛਿੱਤਰਾਂ ਦੀ ਘਾਟ ਆ। ਮੈਨੂੰ ਲੱਗਦਾ ਜਿਹੇ ਜਿਹੇ ਤੇਰੇ ਲੱਛਣ ਨੇ, ਜ਼ਿੰਦਗੀ ਥਾਂ ਨਹੀਂ ਹੈਗੀ, ਜ਼ਿੰਦਗੀ ਲੱਤਾਂ 'ਚ ਕਾ ਆ ਗਈ, ਫੇਰ ਹੌਲੀ ਇੱਕ ਦਿਨ ਵਿੱਚ ਪਵਾ ਗਈ।
ਦੀ ਵੇ ਜਿੰਦ ਮਾਹੀ ਮੁਲਾਕਾਤ ਜਦ ਹੋਣੀ, ਵੇ ਤੈਨੂੰ ਗੱਲ ਵੱਕੜੀ, ਵੇ ਕੁੱਟ ਕੇ ਗੱਲ ਵੱਕੜੀ ਮੈਂ ਪਾਉਣੀ, ਵੇ ਤੈਨੂੰ ਗੱਲ ਸਮਝਾਉਣੀ, ਸਾਰੀ ਸੂਲੀ ਤੇ ਟੰਗ ਗਿਆ ਵੇ।
ਕਰ ਲੋ ਗੱਲ ਭੈਣ ਚੋ, ਜਿਹੜੀ ਉਮਰ 'ਚ ਇਹਨਾਂ ਨੂੰ ਚਿੱਤੜ ਧੋਣੇ ਸਿੱਖਣੇ ਚਾਹੀਦੇ ਨੇ ਨਾ, ਉਹ ਉਮਰ 'ਚ ਇਹ ਇੱਕ ਦੂਜੇ ਦੀਆਂ ਮਿੱਠੀਆਂ ਲੈਣ ਲੱਗੇ ਹੋਏ ਨੇ। ਭੈਣ ਚੋ, ਇਸ ਉਮਰ 'ਚ ਨਾ ਬਾਸੀ ਨੱਕ 'ਚੋਂ ਚੂਹੇ ਕੱਢ ਕੇ ਖਾਂਦਾ ਹੁੰਦਾ ਸੀ।
ਇੱਕ ਮਿੰਟ ਜੀ।
ਬਾਸੀ ਸਾਹਿਬ, ਸੱਚੀ ਸੱਚੀ ਦੱਸਿਓ, ਖਾਂਦੇ ਸੀ ਕਿ ਨਾ?
ਹਰਾਮਜ਼ਾਦੇ ਤੂੰ।
ਮੈਨੂੰ ਸਾਲੀ ਇਹ ਗੱਲ ਨਹੀਂ ਸਮਝ ਆਉਂਦੀ ਵੀ ਇਹਨਾਂ ਦੇ ਘਰ ਦੇ ਇਹਨਾਂ ਨੂੰ ਰੋਕਦੇ ਕਿਉਂ ਨਹੀਂ ਹੈਗੇ। ਪੂਰਾ ਰੰਗਾ ਰੰਗ ਪ੍ਰੋਗਰਾਮ ਬਣਾਇਆ ਪਿਆ ਮੇਰੇ ਸਾਲਿਆਂ ਨੇ। ਜਿੰਦ ਮਾਹੀ ਨੂੰ ਘੁੱਟ ਕੇ ਗਲ ਬੱਕੜੀ ਬਾਅਦ ਚ ਪਈ, ਮੈਂ ਕਹਿੰਦਾ ਪਹਿਲਾਂ ਘੁੱਟ ਕੇ ਜੀ ਉਂਗਲ ਦੇ ਜਿੰਦ ਮਾਹੀ ਦੇ, ਕੀੜਾ ਦੇਖ ਇਹਦੇ ਕਿਹੜਾ ਟੱਪਦਾਗਾ। ਇਹੋ ਜਿਹੇ ਕੁੜੀਏ ਆਵਿਆਂ ਕਰਕੇ ਅੱਜ ਕੱਲ੍ਹ ਦਾ ਇੰਸਟਾਗ੍ਰਾਮ ਦਾ ਮਾਹੌਲ ਉਹੋ ਜਿਹਾ ਬਣ ਗਿਆ ਵੀ ਆਪਾਂ ਘਰਦਿਆਂ ਕੋਲ ਬਹਿ ਕੇ ਇਹਨੂੰ ਖੋਲ ਨਹੀਂ ਸਕਦੇ। ਪਤਾ ਨਹੀਂ ਭੈਣ ਚੋ ਕਿਹੜੇ ਨੇ ਕਿਹੜਾ ਚੰਦ ਚਾੜਿਆ ਹੋਵੇ। ਇਹ ਆ ਗਈ ਜੀ ਛਪਰੀ ਗੈਂਗ। ਮੇਰੇ ਸਾਲਿਆਂ ਨੇ ਖਾਣੇ ਨੱਕ 'ਚ ਚੂਹੇ ਤੇ ਫੀਲਿੰਗਾਂ ਫੀਮਾਂ ਦੀਆਂ। ਮੇਰੇ ਸਾਲਿਆ ਇੰਨੀ ਇਕੱਠੀ ਕਿਉਂ ਖਾ ਗਿਆ? ਦੋ ਡੰਗ ਕਰ ਲੈਣੇ ਸੀ ਇਹਦੇ। ਭਾਵੇਂ ਮੇਰਾ ਸਾਲਾ ਗਰਦਨ ਤੋਂ ਮੈਲ ਹੀ ਇਕੱਠੀ ਕਰੀ ਫਿਰਦਾ ਹੋਵੇ ਤੇ ਦਿਖਾਉਂਦਾ ਐ ਫਿਰਦਾ ਵੀ ਭੈਣ ਚੋ ਮੈਂ ਫੀਮ ਖਾਂਦਾ, ਵੀ ਮੈਂ ਤਾਂ ਖਾਸਾ ਵੱਡਾ ਲੈਂਡ ਲਾਉਂਦਾ। ਇਹੋ ਜਿਹਿਆਂ ਦੇ ਲੱਛਣਾਂ ਤੋਂ ਪਤਾ ਲੱਗ ਜਾਂਦਾ, ਮੱਥੇ ਤੇ ਨਹੀਂ ਲਿਖਿਆ ਹੁੰਦਾ ਵੀ ਇਹ ਸਾਲੇ ਫੁੱਦੂ ਨੇ।
ਭੁੱਖੇ ਨੰਗੇ ਮੇਰੇ ਸਾਲੇ ਐਸ ਕੰਮ ਤੇ ਹੋ ਗਏ।
ਨਾਲੇ ਜਿੰਨੀ ਫੀਮ ਭਰਾਵਾ ਤੂੰ ਖਾਧੀ ਆ ਨਾ, ਇੰਨੀ ਨਾਲ ਤਾਂ ਮੈਂ ਮਹੀਨਾ ਕੱਢ ਲੈਣਾਗਾ। ਨਾਲੇ ਕਿਸੇ ਨੇ ਐਵੇਂ ਨਹੀਂ ਕਹਿਣਾ ਵੀ ਮੰਮੀ ਗਵਾਂਢੀਆਂ ਦੇ ਬਿੰਦੀ ਮੰਗਦੀ ਫਿਰਦੀ ਆ। ਬਿੰਦੀ ਨਹੀਂ ਹੈਗੀ ਇਹ, ਫੀਮ ਸੀ ਫੀਮ। ਨਾਲੇ ਵੀਰ ਮੇਰਾ ਥੋੜੀ ਖਾ, ਕਿਤੇ ਸਾਲਿਆ ਓਵਰਡੋਜ਼ ਨਾ ਕਰਾ ਲਈ।
ਨੀ ਗੱਭਰੂ ਦੇ ਪਿੰਡੇ ਵਿੱਚੋਂ ਸੇਕ ਨਿਕਲੇ, ਨੀ ਬਾਹਰ ਭਾਵੇਂ ਠੰਡ ਬਿੱਲੋ ਹੱਡ ਠਾਰਦੀ, ਨੀ ਸ਼ਿਮਲੇ ਦਾ ਬਣ ਗਿਆ ਪਲਾਨ ਅੱਜ ਨੀ ਅੜੀ ਸੀ ਗਰਾਰੀ ਜਿੱਤ ਤੇਰੇ ਯਾਰ ਦੀ, ਨੀ ਰੈਡੀ ਹੋ ਕੇ ਚੌਂਕ ਵਿੱਚ ਆ ਜਾ ਗੋਰੀਏ, ਨੀ ਗੱਡੀ ਆਉਂਦੀ।
ਇੱਕ ਆ ਜਾਂਦੇ ਨੇ ਕੁੜੀ ਆਵੇ, ਪ੍ਰਮਾਤਮਾ ਕਰੇ ਇਹ ਜੋੜੀ ਨੂੰ ਸਾਰਾ ਸਾਰੀ ਗਾਲਾਂ ਪੈਂਦੀਆਂ ਰਹਿਣ। ਭੈਣ ਚੋ ਉਹ ਮੂਹਰੇ ਬਿਠਾਈ ਆ ਅੱਧ ਨੰਗੇ ਜਿਹੇ ਕੱਪੜੇ ਪਵਾ ਕੇ, ਉਹਨੂੰ ਕਹਿ ਠੰਡ ਨਾ ਲਵਾ ਲਈ, ਮੇਰੇ ਸਾਲਿਆ ਨਮੋਨੀਆ ਕਰਾ ਦੇਗਾ ਉਹਨੂੰ। ਭੈਣ ਚੋ ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ ਵੀ ਮੇਰੀਆਂ ਅੱਖਾਂ ਦੀ ਕੀ ਮਜਬੂਰੀ ਆ ਜਿਹੜੇ ਮੈਨੂੰ ਇਹੋ ਜਿਹੇ ਕੁੜੀ ਆਵੇ ਦੇਖਣੇ ਪੈਂਦੇ ਨੇ। ਮੇਰੇ ਸਾਲੇ ਮੈਲ ਖੋਰੇ ਜੀ। ਨਾਲੇ ਕੁੜੀ ਆਵਿਆ ਤੂੰ ਉਦੋਂ ਤੱਕ ਨਾ ਹਟੀ, ਉਦੋਂ ਤੱਕ ਤੂੰ ਬਿਲਕੁਲ ਨਹੀਂ ਹਟਣਾ ਹੈਗਾ ਜਦੋਂ ਤੈਨੂੰ ਮਨੁੱਖਤਾ ਦੀ ਸੇਵਾ ਵਾਲਾ ਮੈਂਟੂ ਵੀਰ ਲੈ ਕੇ ਨਹੀਂ ਜਾਂਦਾ ਛੋਟੇ ਹਾਥੀ 'ਚ ਪਾ ਕੇ। ਜਿੰਨਾ ਚੱਕ ਤੇਰੀ ਰਾਮ ਪਿਆਰੇ ਤੇ ਲੱਤਾਂ ਨਹੀਂ ਨਾ ਪੈਂਦੀਆਂ, ਉਦੋਂ ਤੱਕ ਇਹੋ ਜਿਹੀਆਂ ਹਰਕਤਾਂ ਕਰਨੋਂ ਜਮਾ ਨਾ ਹਟੀ। ਇਹੋ ਜਿਹੇ ਛਪਰੀਆਂ ਦੇ ਵਿਆਹ ਪਤਾ ਛੇਤੀ ਕਿਉਂ ਹੁੰਦੇ ਨੇ? ਕਿਉਂਕਿ ਇਹਨਾਂ ਤੇ ਕੀੜਾ ਹੁੰਦਾ, ਜਾੜ ਚ ਨਹੀਂ ਚਿਤੜਾਂ 'ਚ।
ਹੈਲੋ ਗਾਇਸ, ਅੱਜ ਅਸੀਂ ਖਾਣ ਲੱਗੇ ਹਾਂ ਪੂਰੀਆਂ, ਜੋ ਕਿ ਤੁਸੀਂ ਘਰੇ ਖਾਧੀਆਂ ਹੋਣੀਆਂ। ਆ ਰਿਹਾ ਚਾਰ ਆ ਕੀ ਤੁਸੀਂ ਪੇਠਾ ਬਹੁਤ ਟੇਸਟੀ ਆ। ਖਾਓ ਖਾਓ, ਤੁਸੀਂ ਫੋਟੋ ਦਿਖਾਓ। ਖਾਓ ਖਾਓ, ਆਜੋ ਆਜੋ ਵਰਕੀ।
ਮੇਰੇ ਸਾਲੇ ਦਾ ਜਦੋਂ ਦਾ ਸੋਸ਼ਲ ਮੀਡੀਆ ਇਹੋ ਜਿਹੇ ਦੇ ਹੱਥ ਆਇਆ ਨਾ, ਸੋਸ਼ਲ ਮੀਡੀਆ ਦੀ ਭੈਣ ਚੋਂ ਭੈਣ ਹੀ ਗੜੀ ਗਈ। ਭੈਣ ਦੇ ਯਾਰਾਂ ਦੀਆਂ ਦੋ ਰੀਲਾਂ, ਦੋ ਬਲੌਗ ਕੀ ਚੱਲ ਜਾਂਦੇ ਨੇ, ਫੀਲਿੰਗ ਹੀ ਚੱਕਣ ਲੱਗ ਜਾਂਦੇ ਨੇ ਜਿਵੇਂ ਮੇਰੇ ਸਾਲੇ ਬਾਕੀ ਤਾਂ ਫੁੱਦੂ ਹੀ ਤੁਰੇ ਫਿਰਦੇ ਨੇ। ਆਹ ਦੇਖ ਲੈ ਭੈਣ ਦਾ ਯਾਰ ਗੁਲਾਬੀ ਜੇ ਝੱਗੇ ਵਾਲਾ, ਇਹ ਆਪਦੇ ਆਪ ਨੂੰ ਵੱਡਾ ਸੌਰਵ ਜੋਸ਼ੀ ਸਮਝਦਾ। ਅੱਛਾ, ਮੈਨੂੰ ਤਾਂ ਸਾਲਾ ਐਂ ਲੱਗਿਆ ਸੀ ਜਿਵੇਂ ਬਿੱਲੀ ਦੀ ਲਿੰਡੀ ਰੱਖੀ ਹੁੰਦੀ ਆ ਤੇ ਕੌਲੀ ਚ ਗੋਹਾ। ਅਸੀਂ ਤਾਂ ਕੂੜੇ ਇੱਥੇ ਬਜਨੀਆਂ, ਅਸੀਂ ਤਾਂ ਇੱਥੇ ਉਹੀ ਤੁਰੇ ਫਿਰਦੇ ਆ। ਨਾਲੇ ਅਸੀਂ ਪੂਰੀਆਂ ਖਾਧੀਆਂ ਨੇ, ਪੁੜੀਆਂ ਨਹੀਂ ਖਾਧੀਆਂ। ਨਾਲੇ ਮੈਨੂੰ ਤਾਂ ਐਵੇਂ ਲੱਗਦਾ ਗਾ ਵੀ ਜਿਹੜੀਆਂ ਪੂਰੀਆਂ ਨੇ ਨਾ, ਤੁਸੀਂ ਵੀ ਇਹ ਪਹਿਲੀ ਵਾਰੀ ਖਾਧੀਆਂ ਨੇ, ਕਿਉਂਕਿ ਇੰਨੀ ਖੁਸ਼ੀ ਤਾਂ ਮੋਦੀ ਨੂੰ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਵੇਲੇ ਨਹੀਂ ਹੋਈ ਜਿੰਨੀ ਤੁਹਾਨੂੰ ਹੋਈ ਪਈ ਆ।
मुझे क्रेडिट नहीं चाहिए।
ਬਾਕੀ ਮਿੱਤਰ ਪਿਆਰਿਓ, ਲਾਈਕ ਕਮੈਂਟ ਕਰਕੇ ਦੱਸ ਦਿਓ ਵੀਡੀਓ ਕਿੱਦਾਂ ਦੀ ਲੱਗੀ। ਜਿੰਨੀ ਸਪੋਰਟ ਇਹੋ ਜਿਹਿਆਂ ਨੂੰ ਕਰਦੇ ਹੋ ਨਾ, ਉਨੀ ਸਾਨੂੰ ਵੀ ਕਰ ਦਿਆ ਕਰੋ ਯਾਰ।